ਹਾਂਜੀ।
ਅੱਛਾ। ਭਾਈ, ਲੋਗੋ ਪਿੱਛੇ।
ਦੇਖੋ, ਜਿੰਨੀ ਦੇਰ ਭੈਣ ਜੀ ਅਸੀਂ ਨਹੀਂ ਕਹਾਂਗੇ ਸਾਡੀ ਆ ਕੇ ਕੋਈ ਗੱਲ।
ਹਾਂਜੀ।
ਜੀ। ਕੀ ਨਾਮ ਆ ਭਾਜੀ? ਕੀ ਨਾਮ ਆ ਆਪਣਾ?
ਆਪਣਾ ਨਾਮ ਜਸਬੀਰ ਸਿੰਘ ਹੈ ਜੀ।
ਜਿਹੜੀ ਡਿਪੋਰਟ ਹੋ ਕੇ ਆ ਰਹੇ ਆ, ਕਿੰਨਾ ਚਿਰ ਪਹਿਲਾਂ ਗਏ ਸੀ?
ਦੇਖੋ ਜੀ, ਉਹਨਾਂ ਨੂੰ ਹੈ ਮਹੀਨਾ ਕੀ ਹੋਇਆ ਗਿਆ ਨੂੰ ਵੀ।
ਤੇ ਤੁਹਾਨੂੰ ਕਿੱਦਾਂ ਜਸਵੀਰ ਜੀ ਪਤਾ ਲੱਗਾ ਵੀ ਇੱਥੇ ਆ ਗਏ?
ਦੇਖੋ ਜੀ, ਆਪਾਂ ਨੂੰ ਨਿਊਜ਼ ਤੋਂ ਪਤਾ ਲੱਗਾ ਕਿ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ, ਅਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਵੀ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ 205 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ ਵਾਪਸ ਆਏ ਨੇ, ਬਹੁਤ ਮੰਦਭਾਗੀ ਖਬਰ ਹੈ।
ਕਿੰਨੀ ਦੇਰ ਹੋ ਗਈ ਸੀ ਜੀ?
ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਗਿਆ।
ਅੱਛਾ ਜੀ। ਪਤਾ ਕਿਸ ਦਿਨ ਦਾ ਲੱਗਾ?
ਦੇਖੋ, ਪਤਾ ਅੱਜ ਮੋਰਨਿੰਗ ਟਾਈਮ 'ਤੇ ਲੱਗਾ ਜੀ, ਜਦੋਂ ਨਿਊਜ਼ ਆਈ।
ਜੀ ਜੀ।
ਹਾਂਜੀ।
ਤੇ ਹੁਣ ਪਤਾ ਲੱਗਾ ਕਦੋਂ ਘਰ ਆਉਣਾ, ਕਿੱਦਾਂ, ਕਿੰਨੇ ਵਜੇ?
ਦੇਖੋ ਜੀ, ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ, ਕੁਛ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ। ਹਾਂਜੀ।
ਗੱਲਬਾਤ ਹੋਈ ਉੱਥੇ ਕਿਸੇ ਨਾਲ?
ਨਹੀਂ ਜੀ, ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ। ਨਿਊਜ਼ ਤੋਂ ਪਤਾ ਲੱਗ ਰਿਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪੋ ਆਪਣੇ ਘਰੇ ਹੀ ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ।
ਪਹਿਲਾਂ ਕਿਹੜੇ ਦੇਸ਼ ਗਏ ਸੀ, ਉਸ ਤੋਂ ਬਾਅਦ ਫਿਰ
ਵੇਖੋ ਜੀ, ਸਾਨੂੰ ਬਸ ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ, ਮਹੀਨਾ ਹੋ ਗਿਆ ਵਾ ਅਮਰੀਕਾ ਵਾਸਤੇ। ਹਾਂਜੀ।
ਬੜੀ ਵੱਡੀ ਟ੍ਰੈਜਡੀ ਹੋਈ ਹੈ ਜਸਵੀਰ ਜੀ, ਕੋਈ ਖਾਸ ਕਰਨਾ ਕਹਿਣਾ ਚਾਹੋਗੇ?
ਨਹੀਂ, ਵੇਖੋ ਜੀ, ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ, ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਹਾਂ ਅਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ, ਆਪਣੇ ਪਰਿਵਾਰਾਂ ਵਾਸਤੇ, ਪਰ ਉਹ ਅੱਜ ਢਹਿ ਢੇਰੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ।
ਬਿਲਕੁਲ।
ਅਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ, ਉਹਨਾਂ ਦੇ ਘਰਾਂ ਵਿੱਚ ਵੀ ਇੱਦਾਂ ਹੀ ਪਰੇਸ਼ਾਨੀਆਂ ਹੈਗੀਆਂ ਨੇ ਜੀ।
ਕੀ ਗੱਲ ਹੋਈ?
ਅਸੀਂ ਮੋਬਾਈਲ ਤੇ ਵੇਖਿਆ, ਸਾਨੂੰ ਨਹੀਂ ਪਤਾ ਲੱਗਾ ਪਹਿਲਾਂ ਕੀ ਗੱਲ ਹੋਈ ਕੀ ਨਹੀਂ। ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਪਰ ਚਲੋ ਹੋਇਆ ਤਾਂ ਮਾੜਾ ਹੀ ਆ, ਪਰ ਕੀ ਕਰ ਸਕਦੇ ਹੁਣ।
ਕਿੰਨੇ ਪੈਸੇ ਲਾ ਗਏ ਭੈਣ ਜੀ?
ਪਤਾ ਨਹੀਂ, ਬੱਚੇ ਨੂੰ ਪਤਾ ਵਾ, ਮੈਨੂੰ ਨਹੀਂ ਪਤਾ ਹੈਗਾ।
ਕਿੰਨੀ ਦੇਰ ਪਹਿਲਾਂ ਗਿਆ ਸੀ ਭੈਣ ਜੀ?
ਹਾਂਜੀ, ਮੈਨੂੰ ਨਹੀਂ ਪਤਾ ਕਦੋਂ ਗਿਆ ਕਦੋਂ ਨਹੀਂ।
ਕਿੰਨੇ ਬੱਚੇ ਆ ਇਹਦੇ ਵੀਰ ਦੇ?
ਇਹਦੇ ਗੁੱਡੀ ਕਾਕਾ ਜੇ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਵਿਆਹ ਨੂੰ 10 10
7, 8, 10 ਸਾਲ ਹੋ ਗਏ।
ਅਮਰੀਕਾ ਗਏ ਨੂੰ ਕਿੰਨੇ ਦਿਨ ਹੋਏ?
10 ਕੁ ਸਾਲ।
10 ਦਿਨ ਹੋਏ ਜੀ।
ਅਮਰੀਕਾ ਦੇ 7 ਦਿਨ ਹੋਏ ਪਹੁੰਚੇ ਨੂੰ।
10।
ਤੇ ਇਹ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਭੈਣ ਜੀ?
8 ਦਿਨ ਹੀ ਹੋਏ।
ਹਾਂਜੀ,
ਸਰਕਾਰ ਨੂੰ ਕੋਈ ਮਦਦ ਕਰਨੀ ਚਾਹੀਦੀ ਤੁਹਾਡੀ?
ਕਰ ਲੈਣ ਤਾਂ ਚੰਗੀ ਗੱਲ ਹੀ ਆ, ਕੀ ਕਰ ਲੈਣਾ ਫਿਰ ਹੁਣ, ਜੋ ਮਾਲਕ ਨੂੰ ਮਨਜ਼ੂਰ ਆ, ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ, ਸਰਕਾਰਾਂ ਦੇ ਫੈਸਲੇ, ਜਿਹੜਾ ਅਮਰੀਕਾ ਸਰਕਾਰ ਦਾ ਫੈਸਲਾ ਵਾ।
ਗਲਤ ਫੈਸਲਾ।
ਜਦੋਂ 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 ਮਾਤਾ ਜੀ, ਜਦੋਂ ਬਾਹਰ ਭੇਜਿਆ ਸੀਗਾ, ਇਹ ਮਤਲਬ ਵੀ ਕਿਵੇਂ ਭੇਜਿਆ ਸੀਗਾ, ਕਿੰਨੇ ਕੁ ਪੈਸੇ ਲੱਗ ਗਏ ਸੀਗੇ ਜਾਂ?
ਨਹੀਂ, ਕੋਈ ਗੱਲ ਨਹੀਂ, ਜੋ ਮਾਲਕ ਨੂੰ ਮਨਜ਼ੂਰ ਆ। ਮੈਨੂੰ ਨਹੀਂ ਪੁੱਤ ਪਤਾ, ਬੱਚੇ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ। ਮੇਰੇ ਨਾਲ ਕਦੀ ਗੱਲ ਨਹੀਂ ਕਰਦੇ ਕਿਉਂਕਿ ਮੈਂ ਨਾਲ ਉਹਨਾਂ ਨੂੰ ਪਤਾ ਇਹਦਾ ਦਿਲ ਬਹੁਤ ਕਮਜ਼ੋਰ ਆ, ਮੇਰੇ ਨਾਲ ਨਹੀਂ ਗੱਲ ਕਰਦੇ।
ਇੱਕ ਮਿੰਟ ਜੀ। ਤੇ ਭੈਣ ਜੀ, ਜਦੋਂ ਵੀਰ ਘਰ ਆਉਂਦਾ ਵਾ ਤੇ ਤੁਸੀਂ ਸਰਕਾਰ ਨੂੰ ਤੁਹਾਡੇ ਚਾਹੀਦਾ, ਉਹਨਾਂ ਨੂੰ ਚਾਹੀਦਾ ਵੀ ਤੁਹਾਡੇ ਕੋਲ ਆ ਕੇ ਤੁਹਾਡੀ ਗੱਲ ਸੁਣਨ, ਤੁਹਾਡੀ ਬਾਂਹ ਫੜਨ।
ਹਾਂਜੀ, ਅਸੀਂ ਤਾਂ ਕਹਿੰਦੇ ਆ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਟਹਿਣੀ ਨਿਭਾ ਪਿਆ। ਜੋ ਵੀ ਚਲੋ ਜਿੱਦਾਂ ਵੀ ਗਿਆ ਸੀ, ਆਪਣੇ ਵੱਲੋਂ ਤਾਂ ਖੱਟਣ ਕਮਾਉਣ ਗਿਆ ਸੀ, ਇੰਨਾ ਥੋੜ੍ਹੀ ਪਤਾ ਸੀ ਵੀ ਆਹ ਚੱਕਰ ਬਣ ਜਾਣਾ।
ਹਾਂ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਦਾ ਫਿਰ ਵੀ ਧੰਨਵਾਦ ਕਰਦੇ ਆ।
ਕੀ ਤੁਸੀਂ ਮਾਤਾ ਜੀ ਉਹਨਾਂ ਦੇ?
ਹਾਂਜੀ ਹਾਂਜੀ।
ਕੀ ਨਾਂ ਕੀ ਵੀਰ ਦਾ ਨਾਂ ਜਿਹੜਾ ਗਿਆ?
ਜਸਪਾਲ ਸਿੰਘ।
ਬਸ।
ਵੀਰ ਜੀ, ਤੁਸੀਂ ਇਹ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਬਹੁਤ ਮਾੜਾ, ਬਹੁਤ ਮਾੜਾ ਫੈਸਲਾ ਜੀ। ਬੰਦਾ ਕਮਾਉਣ ਗਿਆ ਸੀ ਆਪਣਾ ਜੀਆ ਜੰਤ ਵਾਸਤੇ, ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ।
ਇੱਧਰ ਵੇਖੋ, ਇੱਧਰ ਵੇਖੋ ਸਾਹਮਣੇ।
ਠੀਕ ਹੈ ਜੀ। ਉਹਦੇ ਸਰਕਾਰ ਤੇ ਇਹੋ ਅਪੀਲ ਕਰਦੇ ਕਿ ਉਹਦਾ ਕੁਛ ਸੋਚੋ, ਚਲੋ ਜਿੱਦਾਂ ਵੀ ਹੈ ਨਾ ਵੀ ਲੀਗਲ ਤਰੀਕੇ ਨਾਲ ਹੁਣ ਪਹੁੰਚਾਇਆ ਜਾਵੇ, ਕਿਉਂਕਿ ਇੰਨਾ ਪੈਸਾ ਲੱਗ ਗਿਆ, 42 43 ਲੱਖ ਘਰ ਵੇਚ ਕੇ ਅਰਧ ਨੂੰ ਲਾਇਆ ਹੁੰਦਾ ਜੀ, ਪੈਲੀ ਬੰਨਾ ਵੇਚ ਕੇ ਸਾਰਾ ਕੁਝ ਜ਼ਿੰਦਗੀ ਦਾ ਆਪਣਾ ਲਾ ਤਾ ਜੋ ਕਮਾਇਆ ਜੀ।
ਕੀ ਸਰਕਾਰ ਅਗਾੜੀ ਅਪੀਲ ਕਰੋਗੇ ਸਰ?
ਅਮਰੀਕਾ ਸਰਕਾਰ ਦੇ ਫੈਸਲੇ ਨੂੰ ਕਿਵੇਂ ਦਾ ਲੈਂਦੇ ਹੋ?
ਬਹੁਤ ਮਾੜਾ ਜੀ। ਚਲੋ ਠੀਕ ਹੈ ਜੀ, ਜਿਹੜੇ ਹੁਣ ਪਹੁੰਚ ਗਿਆ ਉਹਨਾਂ ਦਾ ਤਾਂ ਕੋਈ ਨਾ ਕੋਈ ਸੋਚਦੇ, ਉਹ ਨਵੇਂ ਤੇ ਰੋਕ ਲੱਗ ਜਾਂਦੀ, ਇੰਡੀਆ ਤੋਂ ਰੋਕ ਲੱਗ ਜਾਂਦੀ ਜੀ, ਕਿਤੇ ਨਾ ਕੁਝ ਕੁਝ ਹੁੰਦਾ। ਚਲੋ
ਲੱਗਦਾ ਭਾਰਤ ਸਰਕਾਰ ਨੂੰ ਇਹਦੇ ਵਿਰੁੱਧ ਕੋਈ ਫੈਸਲਾ ਲੈਣਾ ਚਾਹੀਦਾ?
ਨਹੀਂ, ਉਹ ਤਾਂ ਲੈਣਾ ਚਾਹੀਦਾ ਜੀ, ਫੈਸਲਾ ਤਾਂ ਲੈਣਾ ਚਾਹੀਦਾ ਇਸ ਚੀਜ਼ ਵੱਲੋਂ। ਠੀਕ ਹੈ ਜੀ।
NRI ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ ਜੀ, ਉਹਦਾ ਤਾਂ ਇਹੋ ਅਪੀਲ ਕਰਦੇ ਆ ਜੀ, ਇਹਨਾਂ ਦਾ ਬੱਚੇ ਦਾ ਸੋਚੋ ਥੋੜ੍ਹਾ ਬਹੁਤਾ। ਜਿੰਨੇ ਵੀ ਗਏ ਆ ਸਾਰਾ ਆਪਣਾ ਵੇਚ ਵੱਟ ਕੇ ਗਏ ਆ ਵੀ ਘਰ ਬਾਰ ਬਣ ਜੂ ਅਗਲਿਆਂ ਦਾ, ਜ਼ਿੰਦਗੀ ਸੈੱਟ ਹੋ ਜੂਗੀ। ਹੁਣ ਤਾਂ ਜਿਹਦੇ ਇੱਥੇ ਆ ਗਏ ਆ ਤਾਂ ਸਾਰਾ ਕੁਝ ਵੇਚ ਵੱਟ ਕੇ ਤੇ ਧੱਕਿਆਂ ਧੋੜਿਆਂ ਜੋਗੇ ਰਹਿ ਜਾਣਾ ਜੀ। ਨਾ ਵਿਆਜੀ ਪੈਸੇ ਚੁੱਕੇ ਜੀ, ਨਾ ਵਿਆਜ ਤਰਨਾ ਕਿਸੇ ਕੋਲ, ਨਾ ਕੁਝ ਹੋਣਾ ਜੀ।
ਲੱਗਦਾ ਪੰਜਾਬ ਸਰਕਾਰ ਨੂੰ ਜਾਂ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਚਾਹੀਦੇ ਜਿਹੜੇ ਬਾਹਰ ਮੁੰਡੇ?
ਉਹ ਤਾਂ ਵੀਰ ਜੀ ਚਲੋ ਹੈ ਹੀ ਹੈ ਜੀ, ਰੋਜ਼ਗਾਰ ਇੱਥੇ ਹੁੰਦਾ ਤਾਂ ਫਿਰ ਜਾਂਦੇ ਹੀ ਕਿਉਂ ਜੀ?
ਪਤਾ ਲੱਗਾ ਕਦੋਂ ਘਰ ਆ ਰਿਹਾ ਹੁਣ?
ਹਾਂਜੀ, ਹੁਣ ਇਹ ਨਹੀਂ ਅਜੇ ਕੋਈ ਖਬਰ ਹੀ ਨਹੀਂ ਜੀ, ਆਹ ਖਬਰ ਹੀ ਨਹੀਂ ਜੀ ਅਜੇ ਕੋਈ ਵੀ।
ਕਿੰਨਾ
ਜਿਹੜੇ ਡਿਪੋਰਟ ਹੋ ਕੇ ਆਏ ਨੇ, ਤੁਸੀਂ ਸਰਕਾਰ ਨੂੰ ਇਹ ਮੰਗ ਕਰਦੇ ਹੋ ਕਿ ਉਹ ਇਹਨਾਂ ਦਾ ਕੋਈ ਕਾਰੋਬਾਰ
ਹਾਂਜੀ ਜੀ।
ਬਰਾਬਰ।
ਦਾ ਕਰਨ ਕੋਈ ਹੱਲ?
ਨਹੀਂ, ਅਸੀਂ ਤਾਂ ਕਹਿਣ ਡੇ ਜੀ ਕਰਨ ਉਹਦਾ ਕੋਈ ਨਾ ਕੋਈ ਇਹਨਾਂ ਦਾ ਹੀਲਾ ਵਸੀਲਾ ਕਰਨ।
ਇੱਥੇ ਕਰਦੇ ਇੰਡੀਆ 'ਚ।
ਹਾਂਜੀ, ਚਲੋ ਇੰਡੀਆ ਕਰ ਦੇਣ ਜਾਂ ਕੁਝ ਵੀ ਕਰ ਦੇਣ, ਪਰ ਇਹਨਾਂ ਦਾ ਕੁਝ ਸੋਚਣਾ ਚਾਹੀਦਾ ਜੀ।
ਕਿੰਨਾ ਕੁ ਚਿਰ ਪਹਿਲਾਂ ਵੀਰ ਗਿਆ ਸੀਗਾ ਜੀ ਬਾਹਰ?
ਵੀਰ ਜੀ, ਇਹਨਾਂ ਨੂੰ ਤਾਂ ਜੀ ਪਹੁੰਚਣ ਨੂੰ 7-8 ਦਿਨ ਹੀ ਹੋਏ ਜੀ ਪਹੁੰਚਣ ਨੂੰ। ਬਸ ਅਜੇ ਫੋਨ ਹੀ ਆ ਕੇ ਪਹੁੰਚ ਗਏ ਜੀ। ਬਾਅਦ ਚ ਤੋਂ ਕੋਈ ਕੰਟੈਕਟ ਨਹੀਂ, ਅੱਜ ਪਤਾ ਲੱਗਾ ਜੀ, ਉਹ ਵੀ ਮਤਲਬ
ਕਿੰਨਾ ਕੁ ਖਰਚਾ ਲੱਗਿਆ?
ਪਹਿਲਾਂ
10-11 ਵਜੇ ਪਤਾ ਲੱਗਾ।
ਖਰਚਾ ਕਿੰਨਾ ਕੁ ਲੱਗ ਗਿਆ ਹੋਏਗਾ?
ਖਰਚਾ ਵੀਰ ਜੀ 45 ਕੁ ਲੱਖ ਦਾ ਲੱਗ ਹੀ ਗਿਆ ਜੀ।
ਇੰਗਲੈਂਡ ਕਿੰਨੀ ਦੇਰ ਰਹੇ?
ਇੰਗਲੈਂਡ ਰਹੇ ਆ 6-7 ਮਹੀਨੇ। ਹਾਂਜੀ ਹਾਂਜੀ।
6-7 ਮਹੀਨੇ ਤੋਂ ਬਾਅਦ USA ਚੱਲ ਗਿਆ।
ਇੱਥੇ ਕੀ ਕਾਰੋਬਾਰ ਕਰਦੇ ਸੀ?
ਇੱਥੇ ਤਾਂ ਬਸ ਇੱਦਾਂ ਹੀ ਜੀ, ਪਹਿਲਾਂ ਕੁਵੈਤ ਹੀ, ਕਤਰ ਹੀ, ਕਤਰ ਤੋਂ ਬਾਅਦ ਫਿਰ ਜੀ ਇੰਗਲੈਂਡ ਦਾ ਵੀ ਇੰਗਲੈਂਡ ਗਏ ਤੇ ਇੰਗਲੈਂਡ ਤੋਂ ਬਾਅਦ ਇੱਥੇ ਹੋ ਗਏ।
ਵਾਹਿਗੁਰੂ।
ਨਹੀਂ, ਜਿਹੜੇ ਇੰਗਲੈਂਡ ਦੇ ਟੂਰਿਸਟ ਵੀਜ਼ੇ ਤੇ ਗਏ ਸੀ, ਉੱਥੋਂ ਗੜੀ ਜਿਹੜੇ ਗਏ, ਉੱਥੇ ਏਜੰਟ ਕੀਤਾ ਇੰਗਲੈਂਡ ਤੋਂ ਕੀਤਾ ਜਾਂ ਇੱਥੋਂ ਲੋਕਲ ਏਜੰਟ?
ਹਾਂਜੀ, ਟੂਰਿਸਟ ਵੀਜ਼ੇ 'ਤੇ ਗਏ ਨੇ। ਹਾਂਜੀ। ਨਹੀਂ, ਉਹ ਉੱਥੋਂ ਦਾ ਜੀ, ਮਤਲਬ ਕਿ ਲੋਕਲ ਇੰਡੀਆ ਦਾ ਵੀ ਹੋ ਸਕਦਾ ਜੀ।
ਹੁਣ ਅਖੀਰ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਖੀਰ ਤੋਂ ਇਹੋ ਸਰਕਾਰ ਤੋਂ ਅਪੀਲ ਹੈ ਜੀ, ਠੀਕ ਹੈ ਜੀ, ਇਹਨਾਂ ਦਾ ਕੋਈ ਨਾ ਕੋਈ ਸੋਚਣ, ਠੀਕ ਹੈ ਜੀ, ਗਾਂਹ ਵਾਸਤੇ ਜਾਂ ਤਾਂ ਇਹਨਾਂ ਦਾ ਮਤਲਬ ਕਿ ਲੀਗਲ ਵੇ ਨਾਲ ਚੱਲ ਜਾਣ, ਕੁਝ ਵੀ ਕਰਨ, ਭਲਾ ਇਹਨਾਂ ਦਾ ਮਤਲਬ ਕੋਈ ਸੋਚ ਦੇਣ, ਕੋਈ ਜ਼ਿੰਦਗੀ ਖਰਾਬ ਹੋ ਜਾਂਦੀ ਇਹਨਾਂ ਦੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਜਿੰਦਰ ਸਿੰਘ।
ਕੀ ਲੱਗਦਾ ਤੁਹਾਡੇ ਜਿੰਨਾ?